ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਅੱਜ ਆਪਾਂ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ 'ਤੇ ਪਹੁੰਚੇ ਹਾਂ ਤੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਆਪਾਂ ਵੀ ਕਰਦੇ ਹਾਂ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਦਰਸ਼ਨ ਦੀਦਾਰੇ ਕਰੋ ਸਾਧ ਸੰਗਤ ਜੀ। ਇਹ ਉਹੀ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਸਾਹਿਬਜ਼ਾਦਾ ਬਾਬਾ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਸੂਬੇ ਦੀ ਕਚਹਿਰੀ ਵਿੱਚ 3 ਦਿਨ ਪੇਸ਼ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸਰਹੰਦ ਦੀ ਦੀਵਾਰ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਉਹੀ ਪਵਿੱਤਰ ਸਥਾਨ ਹੈ ਜੀ, ਇਹ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਹੈ ਜੀ। ਤੇ ਆਪਾਂ ਸਾਰੇ ਇਸ ਸਥਾਨ ਤੋਂ ਚੰਗੀ ਤਰ੍ਹਾਂ ਬਿਲਕੁਲ ਜਾਣੂ ਹਨ। ਤੋ ਸਾਧ ਸੰਗਤ ਜੀ, ਆਪਾਂ ਸਭ ਤੋਂ ਪਹਿਲਾਂ ਜਾ ਰਹੇ ਹਾਂ ਜੀ ਸ੍ਰੀ ਦਰਬਾਰ ਸਾਹਿਬ ਤੇ ਉੱਥੋਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਆਪਾਂ ਆਹ ਸਾਹਮਣੇ ਦਰਬਾਰ ਸਾਹਿਬ ਤੇ ਪਿਓ ਦੇ ਸਾਹਮਣੇ ਤੇ ਆਪਾਂ ਚਰਨ ਧੋ ਕੇ ਤੇ ਆਪਾਂ ਦਰਬਾਰ ਸਾਹਿਬ ਪਹਿਲਾਂ ਮੱਥਾ ਟੇਕਣ ਜਾਵਾਂਗੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾਵਾਂਗੇ। ਤੇ ਵਾਹਿਗੁਰੂ ਵਾਹਿਗੁਰੂ ਜੀ, ਦਰਸ਼ਨ ਕਰੋ ਜੀ। ਤੇ ਅੱਜ ਮੌਸਮ ਵੀ ਸੋਹਣਾ ਹੈ ਤੇ ਧੁੱਪ ਵੀ, ਕਈ ਦਿਨਾਂ ਬਾਅਦ ਧੁੱਪ ਨਿਕਲੀ ਹੈ। ਇਹ ਸਾਧ ਸੰਗਤ ਜੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਹੈ ਜੀ। ਇਸ ਸਥਾਨ 'ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਚੱਪੜਚਿੜੀ ਤੋਂ ਸਰਹੰਦ ਫਤਿਹ ਵਜੀਦੇ ਖਾਨ ਨੂੰ ਮਾਰ ਕੇ ਆਏ ਸੀ, ਇਸ ਸਥਾਨ 'ਤੇ ਬਾਬਾ ਜੀ ਨੇ ਇੱਥੇ ਖਾਲਸਾ ਜਸ਼ਨ ਮਨਾਇਆ ਸੀ ਤੇ 6000 ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ ਇਸ ਜਗ੍ਹਾ 'ਤੇ ਜੀ। ਤੇ ਆਪਾਂ ਹੁਣ ਜਾ ਰਹੇ ਹਾਂ ਜੀ ਇਸ ਟਾਈਮ ਕੜਾਹ ਪ੍ਰਸ਼ਾਦ ਕਰਾਉਣ।
ਪ੍ਰਭ ਕੀ ਸ਼ਰਨ।
ਚਲੋ ਜੀ।
ਸਗਲ
ਵਾਹਿਗੁਰੂ, ਦਰਸ਼ਨ ਕਰੋ ਜੀ ਸਾਧ ਸੰਗਤ ਜੀ। ਤੇ ਅੱਜ ਧੁੱਪ ਨਿਕਲੀ ਹੈ ਜੀ, ਕਈ ਦਿਨ ਹੋ ਗਏ ਧੁੱਪ ਨਹੀਂ ਨਿਕਲੀ ਹੈਗੀ। ਤੇ ਆਪਾਂ ਤੋਂ ਮਹਾਰਾਜ ਦੇ ਘਰੇ ਆਇਆ ਨਹੀਂ ਗਿਆ। ਤੇ ਅੱਜ ਆਪਾਂ ਆ ਰਹੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾ ਰਹੇ ਹਾਂ। ਤੇ ਆਪਾਂ ਪਹਿਲਾਂ ਕਰਾਵਾਂਗੇ ਕੜਾਹ ਪ੍ਰਸ਼ਾਦ ਦੀ, ਕੜਾਹ ਪ੍ਰਸ਼ਾਦ ਕਰਾਵਾਂਗੇ ਜੀ ਪਹਿਲਾਂ, ਉਸ ਤੋਂ ਬਾਅਦ ਆਪਾਂ ਫਿਰ ਦਰਬਾਰ ਸਾਹਿਬ ਜਾਵਾਂਗੇ ਜੀ। ਇਸ ਸਾਈਡ ਕੜਾਹ ਪ੍ਰਸ਼ਾਦ ਹੈ ਜੀ, ਮਤਲਬ ਕਿ ਬਾਅਦ 'ਚੋਂ ਜਿਹੜਾ ਆਪਾਂ ਮੱਥਾ ਟੇਕ ਕੇ ਆਉਂਦੇ, ਉਸ ਤੋਂ ਬਾਅਦ ਪ੍ਰਸ਼ਾਦ ਮਿਲਦਾ ਜੀ। ਕੜਾਹ ਪ੍ਰਸ਼ਾਦ ਉੱਧਰਲੀ ਸਾਈਡ ਹੈ ਜੀ। ਪਹਿਲਾਂ ਇੱਧਰ ਬਿਲਡਿੰਗ ਸੀ, ਉਹ ਸਾਰੀ ਢਾਹ ਕੇ ਨਵਾਂ ਸਾਰਾ ਕੁਛ, ਨਵੀਂ ਇਮਾਰਤ ਬਣੀ ਹੈ ਜੀ। ਤੇ ਉਹ ਸਾਹਮਣੇ ਉੱਧਰ ਜੋੜਾ ਘਰ ਹੈ ਜੀ, ਜੋੜਾ ਘਰ, ਗਠੜੀ ਘਰ। ਤੇ ਇਸ ਸਾਈਡ ਸੱਜੇ ਹੱਥ ਕੜਾਹ ਪ੍ਰਸ਼ਾਦ ਹੈ ਜੀ, ਜਿੱਥੋਂ ਆਪਾਂ ਕੜਾਹ ਪ੍ਰਸ਼ਾਦ ਆਪਾਂ ਲੈ ਕੇ ਆਵਾਂਗੇ ਤੇ ਉਸ ਤੋਂ ਬਾਅਦ ਕਿਰਪਾਨ ਭੇਟ ਕਰਾ ਕੇ ਕੜਾਹ ਪ੍ਰਸ਼ਾਦ, ਫਿਰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ ਜੀ। ਆਓ ਸਾਧ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਵਾਹਿਗੁਰੂ ਜੀ। ਆ ਸੰਗਤ ਜੀ, ਆ ਸਾਹਮਣੇ ਹੈ ਜੀ ਜੋੜਾ ਘਰ, ਇੱਧਰ ਗਠੜੀ ਘਰ ਹੈ ਜੀ। ਇਸ ਸਾਈਡ ਆਪਾਂ ਜਾ ਰਹੇ ਹਾਂ ਸੱਜੇ ਹੱਥ, ਤੇ ਇਸ ਸਾਈਡ ਆਪਣਾ ਹੈਗਾ ਕੜਾਹ ਪ੍ਰਸ਼ਾਦ। ਆਹ ਦੇਖੋ, ਸੰਗਤਾਂ ਲੈ ਕੇ ਆ ਰਹੀਆਂ ਜੀ ਕੜਾਹ ਪ੍ਰਸ਼ਾਦ। ਵਾਹਿਗੁਰੂ। ਇਸ ਸਥਾਨ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਵਜੀਦੇ ਨੇ ਜੀ ਕੈਦ ਕਰਕੇ ਰੱਖਿਆ ਹੋਇਆ ਸੀ। ਸੂਬੇ ਦੀ ਕਚਹਿਰੀ ਲੱਗਦੀ ਸੀ ਜਦੋਂ ਤਾਂ, ਪਰ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਨਹੀਂ ਮੰਨੀ ਹੈਗੀ। ਬਹੁਤ ਛੋਟੀ ਉਮਰ ਸੀ ਉਹਨਾਂ ਦੀ, 7 ਸਾਲ ਤੇ 9 ਸਾਲ ਦੀ ਉਮਰ ਦੇ ਸੀ ਸਾਹਿਬਜ਼ਾਦੇ ਤੇ ਬਿਰਧ ਮਾਤਾ, ਮਾਤਾ ਗੁਜਰ ਕੌਰ ਜੀ। ਤੇ ਉਸ ਟਾਈਮ ਪਰ ਮਹਾਰਾਜ ਦਾ ਇੰਨਾ ਉਹ ਸੀ ਤੇ ਬਾਬਾ ਜੀ ਨੇ ਜੋ ਵੀ ਵਜੀਦੇ ਨੇ ਲਾਲਚ ਵੀ ਦਿੱਤੇ, ਸਾਰਾ ਕੁਛ ਕਰਿਆ ਵੀ ਤੁਹਾਨੂੰ ਇੱਦਾਂ ਕਰ ਦਾਂਗੇ, ਬੱਚੇ ਸਮਝ ਕੇ ਉਹ ਕਹਿੰਦਾ ਸੀ, ਇੱਦਾਂ ਗੱਲ ਕਰਦਾ ਸੀ। ਉਹਨੂੰ ਇਹ ਸੀ ਵੀ ਕਿ ਸਿੱਖੀ ਖਤਮ ਕਰ ਦਾਂਗੇ ਤੇ ਇੱਥੇ ਮੁਸਲਿਮ ਦਾ ਰਾਜ ਹੋਵੇਗਾ। ਤੇ ਉਹ ਸਾਹਿਬਜ਼ਾਦੇ ਬਾਬਾ ਜੀ ਨੇ ਨਹੀਂ ਮੰਨੀ ਤੇ ਆਪਣੀ ਸਿੱਖੀ ਸਿਦਕ ਨਾਲ ਨਿਭਾਈ ਜੀ। ਚਲੋ ਜੀ, ਆਪਾਂ ਹੁਣ ਦਰਸ਼ਨ ਕਰ ਰਹੇ ਹਾਂ ਜੀ ਠੰਡੇ ਬੁਰਜ 'ਚ। ਠੰਡਾ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਆਪਾਂ ਜਾ ਰਹੇ ਹਾਂ ਜੀ। ਇੱਥੇ ਮਾਤਾ ਗੁਜਰ ਕੌਰ ਜੀ ਨੂੰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ 2 ਦਿਨ ਰੱਖਿਆ, 2-3 ਦਿਨ ਰੱਖਿਆ ਗਿਆ ਸੀ ਮੈਂ ਇੱਥੇ। ਤੇ ਇਸ ਦੇ ਪਿੱਛੇ ਉਸ ਟਾਈਮ ਹੰਸਲਾ ਨਦੀ ਵਗਦੀ ਸੀ, ਮਤਲਬ ਕਿ ਹੁਣ ਤਾਂ ਕਿਉਂਕਿ ਪੁਰਾਤਨ ਸੀ ਨਾ ਉਹ ਸਾਰਾ ਕੁਛ, ਹੁਣ ਉਸ ਟਾਈਮ ਨਾ ਤਾਂ ਹੁਣ ਇਸ ਟਾਈਮ ਇੱਥੇ ਨਦੀ ਹੈ, ਨਾ ਕੋਈ ਉਹ ਹੈ, ਬਾਕੀ ਸਾਰੀ ਮਤਲਬ ਕਿ ਪੁਰਾਤਨ ਨਹੀਂ ਹੈਗਾ ਇਹ ਗੁਰਦੁਆਰਾ ਸਾਹਿਬ। ਇਹਨਾਂ ਨੇ ਉਹ ਕਰਤਾ ਕਮੇਟੀ ਵਾਲਿਆਂ ਨੇ ਵੀ, ਮਤਲਬ ਕਿ ਨਵੀਂ ਇਮਾਰਤ ਬਣਾਈ ਹੋਈ ਹੈ ਜੀ ਠੰਡਾ ਬੁਰਜ ਸਾਹਿਬ ਦੀ। ਉਸ ਟਾਈਮ ਦਾ ਠੰਡਾ ਬੁਰਜ ਸਾਹਿਬ ਤੇ ਆਪਾਂ ਨੂੰ ਉਹ ਤਸਵੀਰਾਂ ਵਿੱਚ ਆਪਾਂ ਦੇਖ ਸਕਦੇ ਹਾਂ। ਤੇ ਚਲੋ ਕੋਈ ਗੱਲ ਨਹੀਂ, ਮਹਾਰਾਜ ਤਾਂ ਉੱਥੇ ਹੀ ਨੇ ਨਾ। ਆ ਚਲੋ ਜੀ, ਆਪਾਂ ਠੰਡਾ ਬੁਰਜ ਸਾਹਿਬ ਪਿਓ 'ਚ ਪੈਰ ਚਰਨ ਧੋ ਕੇ ਜੀ ਆਪਾਂ ਦਰਬਾਰ ਸਾਹਿਬ ਮਾਤਾ ਜੀ ਦੇ ਠੰਡਾ ਬੁਰਜ ਸਾਹਿਬ ਆਪਾਂ ਜਾ ਰਹੇ ਹਾਂ ਜੀ, ਜਿੱਥੇ ਮਾਤਾ ਗੁਜਰ ਕੌਰ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਵਜੀਦੇ ਨੇ ਰੱਖਿਆ ਹੋਇਆ ਸੀ। ਤੇ ਉਸ ਟਾਈਮ ਮਾਤਾ ਜੀ ਕੋਲ ਨਾ ਉਹਨਾਂ ਨੂੰ ਕੁਛ ਖਾਣ ਨੂੰ ਦਿੱਤਾ ਸੀ, ਨਾ ਕੁਛ ਪੀਣ ਨੂੰ ਕੁਛ ਦਿੱਤਾ ਸੀ। ਤੇ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ ਤੇ ਉਹਨਾਂ ਦਾ ਸਾਰਾ ਪਰਿਵਾਰ ਵਜੀਦੇ ਨੇ ਕੋਹਲੂ ਥਾਈਂ ਪੀਟਤਾ ਸੀ ਜੀ, ਕਿਉਂਕਿ ਉਹਨਾਂ ਨੇ ਦੁੱਧ ਪਿਲਾਇਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ ਜੀ, ਇਸ ਕਰਕੇ। ਪਰ ਮੋਤੀ ਰਾਮ ਮਹਿਰਾ ਜੀ ਇੰਨਾ ਮਹਾਰਾਜ ਦਾ ਸਤਿਕਾਰ ਕਰਦੇ ਸਨ, ਮਹਾਰਾਜ ਦਾ ਪਿਆਰ ਕਰਦੇ ਸਨ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਸਾਹਿਬਜ਼ਾਦਿਆਂ ਦੀ, ਮਾਤਾ ਜੀ ਦੀ ਸੇਵਾ ਕੀਤੀ ਜੀ ਅਤੇ ਉਹ ਦੁੱਧ ਪਿਲਾਉਂਦੇ ਰਹੇ ਜੀ। ਉਸ ਤੋਂ ਬਾਅਦ ਜਿਸ ਦਿਨ ਸ਼ਹੀਦੀ ਸੀ, ਉਸ ਦਿਨ ਮਾਤਾ ਜੀ ਨੂੰ ਵੀ ਪਤਾ ਸੀ ਵੀ ਅੱਜ ਛੋਟੇ ਸਾਹਿਬਜ਼ਾਦਿਆਂ ਨੇ ਅੱਜ ਕਚਹਿਰੀ ਜਾਣਾ ਅਤੇ ਮੁੜ ਕੇ ਨਹੀਂ ਆਉਣਾ। ਚਲੋ ਜੀ, ਇਸ ਸਥਾਨ 'ਤੇ, ਇਹ ਉਹੀ ਸਥਾਨ ਹੈ ਜਿੱਥੇ ਮਾਤਾ ਗੁਜਰੀ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਆਹ ਸਾਹਮਣੇ ਲੰਗਰ ਹਾਲ ਹੈ ਜੀ, ਮਾਤਾ ਗੁਜਰੀ ਲੰਗਰ ਹਾਲ ਹੈ ਜੀ। ਇਸ ਸਾਈਡ ਆਹ ਸਾਹਮਣੇ ਆਪਣੇ ਠੰਡਾ ਬੁਰਜ ਗੁਰਦੁਆਰਾ ਸਾਹਿਬ ਤੋਂ ਇੱਧਰਲੀ ਸਾਈਡ ਉੱਪਰ ਤੋਂ ਖੱਬੇ ਹੱਥ ਦਿਖਦਾ ਜੀ ਉੱਪਰ ਤੇ। ਇਹ ਸਾਹਮਣੇ ਠੰਡਾ ਬੁਰਜ ਹੈ ਜੀ। ਆਪਾਂ ਉੱਪਰੋਂ ਉਤਰ ਰਹੇ ਹਾਂ ਜੀ ਇਸ ਸਾਈਡ ਪਰਿਕਰਮਾ ਕਰਕੇ। ਤੇ ਤੁਸੀਂ ਵੀ ਦਰਸ਼ਨ ਕਰੋ ਜੀ। ਸਾਧ ਸੰਗਤ ਜੀ, ਸੰਗਤਾਂ ਕਾਫੀ ਆ ਰਹੀਆਂ ਤੇ ਜਾ ਰਹੀਆਂ, ਆਪਣਾ ਜੀਵਨ ਸਫਲਾ ਕਰ ਰਹੀਆਂ ਜੀ। ਸੰਗਤ ਜੀ, ਦੇਖੋ ਤੁਸੀਂ। ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਠੰਡਾ ਬੁਰਜ ਦੀਆਂ ਪਰਿਕਰਮਾ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਜੀ ਸਰੋਵਰ 'ਚ ਪੰਜ ਇਸ਼ਨਾਨਾਂ ਕਰਨ ਲਈ, ਤੇ ਉੱਥੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਆਪਾਂ ਨੇ ਹੁਣ ਪਰਿਕਰਮਾ ਮਹਾਰਾਜ ਦੇ, ਮਾਤਾ ਗੁਜਰੀ ਨੂੰ ਦੇ ਠੰਡਾ ਬੁਰਜ ਦੀਆਂ ਕਰ ਲਈਆਂ ਜੀ। ਤੇ ਆਪਾਂ ਹੁਣ ਪਹੁੰਚਦੇ ਹਾਂ ਸਰੋਵਰ ਸਾਹਿਬ। ਤਾਂ ਦੇਖੋ, ਆਪਾਂ ਥੱਲੇ ਉਤਰੇ ਆਏ, ਪੌੜੀਆਂ ਉਤਰੇ ਆਏ, ਜੋ ਦਰਬਾਰ ਸਾਹਿਬ ਦੇ ਅੰਦਰ ਨੂੰ ਜਾਂਦੀਆਂ ਸੀ ਉੱਪਰ ਨੂੰ। ਤੇ ਆਪਾਂ ਹੁਣ ਬਾਹਰ ਆਉਣ ਲੱਗੇ ਹਾਂ ਦਰਸ਼ਨ ਡਿਉਢੀ 'ਚੋਂ। ਤੇ ਇਸ ਸਾਈਡ ਦਰਬਾਰ ਸਾਹਿਬ ਹੈ ਜੀ, ਨਾ ਸਰੋਵਰ, ਸੌਰੀ, ਸਰੋਵਰ ਸਾਹਿਬ ਹੈ ਜੀ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਤੇ ਆਪਾਂ ਪੰਜ ਇਸ਼ਨਾਨਾਂ ਕਰਾਂਗੇ ਉੱਥੇ, ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਸਰੋਵਰ ਸਾਹਿਬ ਦੀ। ਇਹ ਸਾਰੀ ਧਰਤੀ ਮਹਾਰਾਜ ਜੀ ਸ਼ਹੀਦਾਂ ਦੀ ਧਰਤੀ ਹੈ ਜੀ। ਇਸ ਸਥਾਨ 'ਤੇ ਦੂਰੋਂ ਦੁਰਾਡਿਓਂ ਸੰਗਤਾਂ ਬਹੁਤ, ਮੈਂ ਕਹਿੰਦੀ ਵੀ ਕੋਈ ਦੁਨੀਆ ਦਾ ਕੋਨਾ ਨਹੀਂ ਹੋਣਾ ਜੋ ਇਸ ਸਥਾਨ 'ਤੇ ਨਤਮਸਤਕ ਨਹੀਂ ਹੁੰਦਾ। ਤੇ ਸਾਰੇ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ ਜੀ। ਆਹ ਸਾਹਮਣੇ ਸਰੋਵਰ ਹੈ ਜੀ। ਇਸ ਸਾਈਡ ਸੰਗਤਾਂ ਜਾ ਰਹੀਆਂ ਨੇ ਜੀ ਸਰੋਵਰ 'ਚ।
ਇਸ਼ਨਾਨ ਕਰਨ, ਕੋਈ ਪੰਜ ਇਸ਼ਨਾਨ ਕਰਨ। ਚਲੋ ਠੰਡ ਹੈ, ਕੋਈ ਮਤਲਬ ਕਿ ਇਸ ਟਾਈਮ ਥੋੜ੍ਹਾ ਸੰਗਤਾਂ ਘੱਟ ਇਸ਼ਨਾਨ ਕਰ ਰਹੀਆਂ ਹਨ, ਕਿਉਂਕਿ ਠੰਡ ਦਾ ਮੌਸਮ ਹੈ ਜੀ, ਉਹਦੇ ਕਰਕੇ। ਪਰ ਸੰਗਤਾਂ ਦਾ ਇਕੱਠ ਕਾਫੀ ਹੈ ਜੀ, ਤੁਸੀਂ ਦੇਖ ਹੀ ਸਕਦੇ ਹੋ। ਲਓ ਜੀ, ਦਰਸ਼ਨ ਕਰੋ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ, ਸਰੋਵਰ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਦੇਖੋ ਜੀ, ਤੇ ਆਪ ਵੀ ਕਰੋ। ਲਓ ਜੀ, ਆਪਾਂ ਪਹੁੰਚ ਗਏ ਹੁਣ ਸ਼੍ਰੀ ਜੋਤੀ ਸਰੂਪ ਸਾਹਿਬ, ਜੋ ਕਿ ਉਹ ਸਥਾਨ ਹੈ ਜੀ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਸ ਟਾਈਮ ਦੀ ਧਰਤੀ ਮਹਿੰਗੀ ਹੈ। ਇਹ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ, ਜਿਸ ਦਾ ਕੋਈ ਵੀ ਮੁੱਲ ਨਹੀਂ ਹੈ ਜੀ। ਉਸ ਟਾਈਮ ਟੋਡਰ ਮੱਲ ਜੀ ਨੇ ਆਪਣਾ ਸਾਰਾ ਕੁਛ ਵੇਚ ਕਰਕੇ, ਜੋ ਵੀ ਕੁਛ ਉਹਨਾਂ ਕੋਲ ਸੀ, ਤੇ ਉਹਨਾਂ ਨੇ ਮੋਹਰਾਂ ਵਿਛਾ ਕੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਲਈ ਥੋੜ੍ਹੀ ਜਿਹੀ ਜਗ੍ਹਾ ਖਰੀਦੀ ਸੀ। ਤੇ ਵਜੀਦੇ ਨੇ ਕਿਹਾ ਸੀ ਕਿ ਮੋਹਰਾਂ ਵਿਛਾ ਕੇ ਨਹੀਂ ਲੈਣੀਆਂ ਹੈਗੀਆਂ, ਮੋਹਰਾਂ ਖੜ੍ਹੀਆਂ ਕਰਕੇ ਦਿਓ। ਤਾਂ ਉਹਨਾਂ ਨੇ ਫਿਰ ਟੋਡਰ ਮੱਲ ਜੀ ਨੇ, ਤੁਸੀਂ ਜਾਣਦੇ ਹੀ ਹੋ ਕਿ ਉਹਨਾਂ ਦੀ ਹਵੇਲੀ ਸੀ, ਜਿਹਦਾ ਹੁਣ ਕਿ ਕਮੇਟੀ ਸਾਂਭ ਸੰਭਾਲ ਕਰ ਰਹੀ ਹੈ ਜੀ, ਬਣ ਰਿਹਾ, ਕੰਮ ਹੋ ਰਿਹਾ। ਵੀ ਉਹ ਵੇਚ ਕੇ ਉਹਨਾਂ ਨੇ ਸਾਰਾ ਕੁਛ ਕਰਕੇ, ਆਪਣਾ ਮੋਹਰਾਂ ਖੜ੍ਹੀਆਂ ਕਰਕੇ ਥੋੜ੍ਹੀ ਜਿਹੀ ਜਗ੍ਹਾ ਆਪਣੀ ਖਰੀਦੀ ਸੀ ਜੀ, ਜੋ ਕਿ ਉਸ ਜਗ੍ਹਾ ਦਾ ਅੱਜ ਦੇ ਟਾਈਮ 'ਚ, ਨਾ ਅੱਜ ਦੇ ਟਾਈਮ 'ਚ, ਨਾ ਉਸ ਟਾਈਮ 'ਚ ਕੋਈ ਮੁੱਲ ਹੀ ਨਹੀਂ ਜੀ ਹੈ, ਕੋਈ ਮੁੱਲ ਨਹੀਂ ਹੈ। ਸਾਰੀ ਆਲ ਵਰਲਡ 'ਚ ਕੋਈ ਮੁੱਲ ਨਹੀਂ ਹੈ ਇਸ ਜਗ੍ਹਾ ਦਾ ਜੀ, ਜਿਸ ਸਥਾਨ 'ਤੇ ਮਾਤਾ ਗੁਜਰੀ ਜੀ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀ। ਇਹ ਉਹੀ ਸਥਾਨ ਹੈ ਜੀ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੇ। ਲਓ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੇ। ਤੇ ਆਪਾਂ ਪਹੁੰਚ ਗਏ ਸ਼੍ਰੀ ਜੋਤੀ ਸਰੂਪ ਸਾਹਿਬ। ਆਓ, ਸਾਹਮਣੇ ਜੋੜਾ ਘਰ ਹੈ ਜੀ, ਇੱਧਰ ਦਰਸ਼ਨ ਡਿਓਢੀ ਹੈ ਜੀ। ਲਓ ਜੀ ਸਾਧ ਸੰਗਤ ਜੀ, ਦਰਸ਼ਨ ਕਰੋ ਤੁਸੀਂ ਵੀ। ਉਹ ਇਸ ਸਾਈਡ ਸੱਜੇ ਹੱਥ ਲੰਗਰ ਹਾਲ ਹੈ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਅਦ 'ਚ। ਤੇ ਦਰਸ਼ਨ ਡਿਓਢੀ ਹੈ ਜੀ, ਉਸ ਤੋਂ ਬਾਅਦ ਆਪਾਂ ਅੰਦਰ ਦਰਬਾਰ ਸਾਹਿਬ ਜਾਂਦੇ ਹਾਂ ਮਹਾਰਾਜ ਦੇ।
ਕਛ ਨਾ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੈ ਮਿਲੈ ਗੋਪਾਲ। ਹਰ ਕਾ ਨਾਮ ਧਿਆਇ
ਲਓ ਜੀ, ਚਰਨ ਧੋ ਕੇ ਆਪਾਂ ਦਰਸ਼ਨ ਡਿਓਢੀ ਦੇ ਅੰਦਰ ਐਂਟਰ ਹੋ ਗਏ ਜੀ। ਉਸ ਤੋਂ ਬਾਅਦ ਆਪਾਂ ਜਾਵਾਂਗੇ ਦਰਬਾਰ ਸਾਹਿਬ ਮੱਥਾ ਟੇਕਣ।
ਨਾਨਕ ਸਿਮਰੈ
ਪਹੁੰਚ ਗਏ ਦਰਬਾਰ ਸਾਹਿਬ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਫਤਿਹਗੜ੍ਹ ਸਾਹਿਬ ਜੀ ਦੇ।
ਬਸੰਤ ਕੀ ਵਾਰ ਮਹਲ
ਇਸ ਸਾਈਡ ਨਿਸ਼ਾਨ ਸਾਹਿਬ ਜੀ ਨੇ ਜੀ। ਪਹਿਲਾਂ ਆਪਾਂ ਨਤਮਸਤਕ ਨਿਸ਼ਾਨ ਸਾਹਿਬ ਜੀ, ਇੱਧਰ ਆਪਾਂ ਜਾਵਾਂਗੇ ਜੀ ਮੱਥਾ ਟੇਕਣ ਨਿਸ਼ਾਨ ਸਾਹਿਬ ਜੀ ਦੇ ਸਾਹਮਣੇ। ਕੜਾਹ ਪ੍ਰਸ਼ਾਦ, ਕੜਾਹ ਪ੍ਰਸ਼ਾਦ ਹੈ ਜੀ ਉੱਧਰ, ਕੜਾਹ ਪ੍ਰਸ਼ਾਦ ਦੇ ਕਾਊਂਟਰ ਨੇ। ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਕੇ, ਪਰਿਕਰਮਾ ਕਰਕੇ, ਉਸ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਜੀ ਸ੍ਰੀ ਦਰਬਾਰ ਸਾਹਿਬ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ ਦੇ ਦਰਬਾਰ ਸਾਹਿਬ 'ਚ। ਲਓ ਜੀ, ਦੇਖੋ, ਵਾਹਿਗੁਰੂ ਜੀ। ਸਾਧ ਸੰਗਤ ਜੀ, ਦਰਸ਼ਨ ਕਰੋ ਜੀ, ਆਪਣਾ ਆਪਣਾ ਜੀਵਨ ਸਫਲਾ ਕਰੋ ਜੀ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ ਦੇ ਦਰਬਾਰ ਸਾਹਿਬ ਦੇ ਅੰਦਰ। ਆ ਲਓ ਜੀ, ਸਾਹਮਣੇ ਆਪਾਂ ਪਹੁੰਚ ਗਏ ਜੀ। ਸਾਹਮਣੇ ਕੜਾਹ ਪ੍ਰਸ਼ਾਦ, ਕਿਰਪਾਨ ਭੇਟ ਜਿੱਥੇ ਕਰਾਉਂਦੇ ਹਾਂ ਜੀ, ਉਹ ਹੈ। ਲਓ ਜੀ, ਆਪਾਂ ਦਰਬਾਰ ਸਾਹਿਬ ਦੇ ਅੰਦਰ ਨਤਮਸਤਕ ਮਹਾਰਾਜ ਨੂੰ ਹੋਣ ਲਈ ਆਪਾਂ ਪਹੁੰਚਦੇ ਹਾਂ ਜੀ ਅੰਦਰ। ਸਾਧ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰੋ ਮਹਾਰਾਜ ਜੀ ਦੇ। ਇਸ ਸਥਾਨ 'ਤੇ ਹੀ ਮਹਾਰਾਜ ਜੀ ਦਾ ਜੋ ਗੁਰਦੁਆਰਾ ਮਾਤਾ ਗੁਜਰ ਕੌਰ ਜੀ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀ, ਇਸ ਸਥਾਨ 'ਤੇ ਕੀਤਾ ਗਿਆ ਸੀ। ਇਸ ਸਥਾਨ 'ਤੇ ਸੱਜੇ ਹੱਥ 'ਤੇ ਉਹਨਾਂ ਦਾ ਸਥਾਨ ਬਣਿਆ ਹੋਇਆ ਜੀ ਸਾਹਮਣੇ, ਜਿੱਥੇ ਕਿ ਮਹਾਰਾਜ ਦਾ ਸੰਸਕਾਰ ਕੀਤਾ ਗਿਆ ਸੀ। ਗੁਰਦੁਆਰਾ ਸਾਹਿਬ ਬਾਬਾ ਜੀ ਨੇ ਥੋੜ੍ਹਾ ਜਿਹਾ ਆਲੇ ਦੁਆਲੇ ਨੂੰ ਫਰਸ਼ ਵਧਾ ਤਾ ਜੀ। ਚਲੋ, ਇਹ ਚੰਗਾ ਕਰਿਆ ਉਹਨਾਂ ਨੇ, ਕਿਉਂਕਿ ਅਸੀਂ ਇੰਨੇ ਚੰਗੇ ਨਹੀਂ ਹੈਗੇ ਜਿੰਨੇ ਕਿ ਮਤਲਬ ਕਿ ਅਸੀਂ ਤਾਂ ਮਹਾਰਾਜ ਦੇ ਚਰਨਾਂ ਦੀ ਧੂੜ ਵੀ ਨਹੀਂ ਹੈਗੇ, ਕਿਉਂਕਿ ਸਾਡੇ ਪਤਾ ਨਹੀਂ ਹੱਥ ਕਿੱਦਾਂ ਦੇ ਆ, ਕਿੱਥੇ ਨੇ। ਚਲੋ, ਅਸੀਂ ਜਿੰਨੀ ਵੀ ਭਾਵਨਾ ਨਾਲ ਮੱਥਾ ਟੇਕਦੇ ਹਾਂ ਜੀ, ਉਹ ਠੀਕ ਹੈ, ਪਰ ਫਿਰ ਵੀ ਮਹਾਰਾਜ ਦੇ ਕੋਲ ਹੱਥ ਪਤਾ ਨਹੀਂ ਕੋਈ ਕਿੱਦਾਂ ਦੇ ਕਿੱਦਾਂ ਦੇ ਨਾ ਆਪਣੇ ਹੱਥ ਲੱਗਦੇ ਰਹਿੰਦੇ ਆ ਜੀ। ਇਹ ਕਰਕੇ ਇਹ ਵਧੀਆ ਬਣਾ ਤਾ ਉਹਨਾਂ ਨੇ। ਆਪਾਂ ਮਹਾਰਾਜ ਨੂੰ ਮੱਥਾ ਟੇਕ ਕੇ ਬਾਹਰ ਨਿਕਲ ਆਏ। ਇਹ ਹੈਗਾ ਜੀ ਲੰਗਰ ਹਾਲ। ਆਪਾਂ ਇੱਧਰ ਲੰਗਰ ਹਾਲ ਆਪਾਂ ਨੇ, ਚਲੋ ਜੀ, ਆਪਾਂ ਨੇ ਲੰਗਰ ਛਕ ਲਿਆ ਤੇ ਆਪਾਂ ਹੁਣ ਪਾਉਂਦੇ ਘਰ ਨੂੰ ਚਾਲੇ। ਤੇ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਇਹ ਜ਼ਰੂਰ ਦੱਸਿਓ ਜੀ ਕਮੈਂਟਾਂ ਵਿੱਚ, ਕਮੈਂਟ ਕਰਕੇ ਵੀ ਤੁਹਾਨੂੰ ਜੋ ਵੀ ਕਿੱਦਾਂ, ਜੋ ਵੀ ਜਿਸ ਤਰ੍ਹਾਂ ਵੀ ਤੁਹਾਨੂੰ ਠੀਕ ਲੱਗਿਆ, ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਚੈਨਲ ਨੂੰ ਫੋਲੋ ਕਰਿਓ ਜੀ। ਫੇਸਬੁੱਕ 'ਤੇ ਵੀ ਫੋਲੋ ਕਰਿਓ ਤੇ ਹਾਈਪ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਦੀ ਹੋਰ ਕੋਈ ਵੀਡੀਓ, ਜਿੱਥੇ ਵੀ ਆਪਾਂ ਗੁਰੂ ਘਰੇ ਜਾਵਾਂਗੇ ਤਾਂ ਆਪਾਂ ਵੀ ਤੁਹਾਨੂੰ ਦਰਸ਼ਨ ਦੀਦਾਰੇ ਇਸ ਤਰ੍ਹਾਂ ਜ਼ਰੂਰ ਕਰਾਵਾਂਗੇ ਜੀ। ਆਹ ਸਕੂਲ ਦੇ ਬੱਚੇ ਆਏ ਹੋਏ ਨੇ ਜੀ।
ਬਹੁਤ ਚੰਗੀ ਗੱਲ ਹੈ ਜੀ, ਜੇ ਆਪਾਂ ਛੋਟੇ ਬੱਚਿਆਂ ਨੂੰ ਸਿੱਖੀ ਨਾਲ ਪਹਿਲਾਂ ਤੋਂ ਹੀ ਜੋੜਾਂਗੇ। ਆਹ ਸਕੂਲ ਦੇ ਬੱਚਿਆਂ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।